ਵਿਚਾਰੀਆਂ ਭਾਬੀਆਂ ਕਿੰਨੀਆਂ ਚੰਗੀਆਂ, ਮੈਂ ਤੇ ਐਵੇਂ ਇਹਨਾਂ ਨੂੰ ਗਲਤ ਸਮਝ ਬੈਠੀ। ਮੈਂ ਆ ਕੇ ਕਿੰਨਾ ਇਹਨਾਂ ਨੂੰ ਤੰਗ ਕਰਦੀ ਸਾਂ, ਫਿਰ ਵੀ ਇਹਨਾਂ ਨੇ ਮੇਰਾ ਕਿੰਨਾ ਸਾਥ ਦਿੱਤਾ। ਹੁਣ ਤੇ ਮੰਮੀ ਮੇਰੀ ਸੁਣਦੇ ਹੀ ਨਹੀਂ ਬਿਲਕੁਲ। ਉਹਨਾਂ ਨੂੰ ਤੇ ਆਪਣਾ ਦੋਹਤਰਾ ਬਿਲਕੁਲ ਨਹੀਂ ਚੰਗਾ ਲੱਗਦਾ। ਕੀ ਪਤਾ ਮੰਮੀ ਨੂੰ ਕੀ ਹੋ ਗਿਆ। ਸਾਰੀ ਗੱਲ ਤੇ ਖਰਚੇ ਦੀ ਹੈ ਨਾ, ਖਰਚਾ ਨਹੀਂ ਕੋਈ ਕਰਨਾ ਚਾਹੁੰਦਾ। ਹੁਣ ਮੈਨੂੰ ਵੀ ਇੱਥੇ ਰਹਿਣਾ, ਨਾਲ ਹੈਲਪ ਤੇ ਕਰਾਉਣੀ ਪੈਣੀ ਹੈ। ਮੈਂ ਨਹੀਂ ਚਾਹੁੰਦੀ ਮੈਂ ਕਿਸੇ ਤੇ ਬੋਝ ਹੋਣਾ।
ਮੈਡਮ, ਤੁਸੀਂ ਚੈੱਕ ਕਰੋ, ਪੇਮੈਂਟ ਲੱਗੀ ਹੈ।
ਪੋਚੇ ਮਾਰਨ ਵਾਲੇ, ਪੋਚੇ ਵੀ ਮਾਰਦੀ ਹੁਣੇ। ਭਾਂਡਿਆਂ ਦਾ ਢੇਰ ਵੀ ਪਿਆ ਹੋਇਆ ਵਾ। ਹੁਣ ਮੈਂ ਇਹ ਕਰਨਾ, ਹੋਰ ਕੀ ਕਰਨਾ। ਹਾਂਜੀ ਮੰਮੀ। ਮੈਂ ਕਿਹਾ ਝਾੜੂ ਮਾਰ ਦੇਵਾਂ, ਉਹ ਵਿਚਾਰੀਆਂ ਇਕੱਲੀਆਂ ਲੱਗੀਆਂ ਰਹਿੰਦੀਆਂ।
ਤੇ ਲੱਗੀਆਂ ਤੇ ਲੱਗੀਆਂ ਰਹਿਣ ਦੇ। ਸੁੱਟ ਝਾੜੂ। ਤੇਰੇ ਕੋਲ ਰਮਾਨ ਨਾਲ ਬਹਿ ਕੇ ਰੋਟੀ ਨਹੀਂ ਖਾਧੀ ਜਾਂਦੀ?
ਫਿਰ ਕੀ ਹੋਇਆ ਮੰਮੀ, ਜੇ ਮੈਂ ਰਵਾਂਗੀ ਤੇ ਮੇਰੇ ਕੰਮ ਦਾ ਵੀ ਪ੍ਰੈਸ਼ਰ ਉਹਨਾਂ ਤੇ ਪਊਗਾ।
ਤੇਰਾ ਦਿਮਾਗ ਖਰਾਬ ਹੋ ਗਿਆ ਹੈ? ਕੀ ਗੱਲ, ਵਿੱਚ ਤੂੜੀ ਭਰ ਗਈ ਦਿਮਾਗ ਵਿੱਚ? ਤੈਨੂੰ ਜਦੋਂ ਮੈਂ ਕਿਹਾ ਕੰਮ ਨਹੀਂ ਕਰਨਾ ਤੇ ਨਹੀਂ ਕਰਨਾ, ਤੇ ਤੂੰ ਕੰਮ ਕਰਨਾ ਸਟਾਰਟ ਕਰਤਾ। ਜਰਾ ਕੁ ਮੈਂ ਬਾਹਰ ਨਹੀਂ ਗਈ ਤਾਂ।
ਮੰਮੀ, ਉਹ ਕਿੰਨਾ ਮੇਰੇ ਨਾਲ ਕਰਦੀਆਂ, ਬੱਚੇ ਨਾਲ ਵੀ ਕਿੰਨਾ ਕਰਦੀਆਂ।
ਓਹੋ ਬੜਾ ਤੇਰੇ ਨਾਲ ਕਰਦੀਆਂ।
ਚੰਗਾ ਲੱਗਦਾ ਮੈਂ ਇੰਝ ਹੀ ਬੈਠੀ
ਨੀ ਕਿਹੜੇ ਤੈਨੂੰ ਉਹਨੇ ਕੈਂਠੇ ਪਾਤੇ ਉਹਨਾਂ ਦੋਵਾਂ ਨੇ ਤੈਨੂੰ? ਆ ਵਿਖਾਵੀਂ ਖਾਂ, ਆ ਪਾਏ ਤਾਂ 10 ਰੁਪਈਆਂ ਵਾਲੇ ਹੀ ਹੈ ਨਾ। ਤੇ ਆ ਆੜਾ ਤੂੰ ਪਾਇਆ, ਆ Shammi ਦਾ ਲੱਥਿਆ ਈ। ਵਿਖਾ ਖਾਂ ਮੈਨੂੰ ਕੀ ਤੇਰੇ ਨਾਲ ਕੀਤਾ। ਚੱਪਲ ਤੂੰ ਵਿਮਲ ਦੀ ਪਾਈ ਆ। ਦੱਸ ਮੈਨੂੰ ਕਿਹੜਾ ਨਵਾਂ ਲਿਆ ਕੇ ਦਿੱਤਾ ਤੈਨੂੰ?
ਕਹਿੰਦੇ ਬਾਜ਼ਾਰ ਜਾਵਾਂਗੀ ਮੈਂ, ਲੈ ਕੇ ਦੇਵਾਂਗੀ ਤੈਨੂੰ ਨਵੇਂ ਕੱਪੜੇ ਵੀ ਤੇ ਨਾਲੇ ਮੁੰਡੇ ਨੂੰ ਵੀ।
ਅੱਛਾ, ਤੇ ਤੈਨੂੰ ਤਦ ਲਾਲਚ ਆ ਗਿਆ ਕਿ ਮੈਂ ਆ ਕੇ ਭਾਬੀ ਨਾਲ ਬੋਕਰ ਹੀ ਮਰਵਾ ਦੇਵਾਂ।
ਫਿਰ ਕੀ ਹੋਇਆ ਜੇ ਉਹ ਸਾਡੇ ਨਾਲ ਕਰਨਗੇ, ਮੇਰਾ ਵੀ ਫਰਜ਼ ਬਣਦਾ ਵੇ, ਮੈਂ ਵੀ ਕਰਾਂਗੀ ਉਹਨਾਂ ਨਾਲ।
ਰਮਾਨ ਨਾਲ ਬਹਿ, ਇੱਧਰ ਆ, ਤੇਰਾ ਜਿਹੜਾ ਫਰਜ਼ ਕਰਦਾ ਹੈ। ਚੱਲ ਉੱਥੇ ਬਹਿ। ਇਹਨਾਂ ਦੋਵਾਂ ਨੂੰ ਤਾਂ ਮੈਂ ਦੱਸੂਗੀ।
ਗੁਰਪ੍ਰੀਤ, ਕੀ ਹੋਇਆ? ਬੜਾ ਮੂੰਹ ਲਮਕਾਇਆ ਈ।
ਕੁਛ ਨਹੀਂ ਭਾਬੀ।
ਫੇਰ ਵੀ ਹੁਣੇ ਤਾਂ ਤੂੰ ਚੰਗੀ ਭਲੀ ਸੀ, ਕੀ ਹੋ ਗਿਆ?
ਬਸ ਮੈਂ ਕਿਹਾ ਥੋੜਾ ਝਾੜੂ ਮਾਰ ਦੇਵਾਂ, ਤੁਸੀਂ ਇਕੱਲੇ ਲੱਗੇ ਰਹਿੰਦੇ ਹੋ। ਤੇ ਮੰਮੀ ਆ ਕੇ ਫੇਰ ਬੋਲਣ ਲੱਗ ਪਏ, ਤੂੰ ਕਿਉਂ ਕੰਮ ਕਰਦੀ ਪਈ ਹੈ? ਭਲਾ ਕਿੰਨਾ ਕੰਮ ਵੱਧ ਜਾਂਦਾ, ਮੇਰੇ ਆਉਣ ਨਾਲ ਤੁਹਾਡਾ ਹੋਰ ਵੀ ਵੱਧ ਗਿਆ।
ਗੱਲ ਗੁਰਪ੍ਰੀਤ ਉਹ ਨਹੀਂ ਹੈ ਕਿ ਤੇਰੇ ਆਉਣ ਨਾਲ ਕੰਮ ਵੱਧ ਜਾਂਦਾ, ਪਰ ਵਿਹਲੇ ਬੈਠੇ ਵੀ ਕੀ ਕਰਨਾ ਵਾ? ਬੰਦਾ ਸਮਾਂ ਹੱਥ ਲਾਉਂਦਾ ਵਾ, ਮਨ ਆਪਣਾ ਲੱਗਾ ਰਹਿੰਦਾ ਵਾ।
ਉਹੀਓ ਮੈਂ ਕਿਹਾ, ਮੈਂ ਕਿਹਾ ਚਲੋ ਫਿਰ ਕਿਆ, ਮੈਂ ਹੈਲਪ ਕਰਾ ਦਾਂਗੀ ਉਹਨਾਂ ਨੂੰ। ਬਸ ਝਾੜੂ ਖਿੱਚ ਕੇ ਭੁਆ ਕੇ ਮਾਰਿਆ, ਕਹਿੰਦੇ ਕੋਈ ਤੈਨੂੰ ਲੋੜ ਨਹੀਂ ਹੈਗੀ ਕੰਮ ਕਰਨ ਦੀ।
ਮੰਮੀ ਨੇ ਆਪ ਤੇ ਕਦੀ ਕੀਤਾ ਨਹੀਂ ਕੰਮ, ਤੇ ਉਹਨਾਂ ਨੂੰ ਹੁੰਦਾ ਵਾ ਕਿ ਤੂੰ ਵੀ ਨਾ ਕੋਈ ਕੰਮ ਕਰੇ। ਉਹਨਾਂ ਦਾ ਤੇ ਦਿਲ ਲੱਗ ਜਾਂਦਾ, ਪਤਾ ਨਹੀਂ ਵਿਹਲੇ ਬੈਠੇ ਕਿੱਦਾਂ ਵਾ, ਸਾਰਾ ਦਿਨ ਬੈਠੇ ਰਹਿੰਦੇ ਆ।
ਮੇਰਾ ਤੇ ਵੈਸੇ ਹੀ ਮਨ ਲੱਗਦਾ, ਮੈਂ ਕਿਹਾ ਚੱਲ ਆਪਣੇ ਆਪ ਨੂੰ ਬਿਜ਼ੀ ਰੱਖਣਾ ਚਾਹੀਦਾ।
ਤੇ ਵਧੀਆ ਗੱਲ ਆ, ਕੰਮ ਕਰਨਾ ਚਾਹੀਦਾ ਵਾ। ਵਿਹਲੇ ਬਹਿ ਕੇ ਵੀ ਕੀ ਕਰਨਾ ਵਾ?
ਹਾਂ, ਉਹੀ।
ਕੋਈ ਗੱਲ ਨਹੀਂ, ਤੂੰ ਮੰਮੀ ਦੀ ਨਾ ਗੱਲ ਸੁਣਿਆ ਕਰ। ਮੰਮੀ ਨੂੰ ਬੜਾ ਪਤਾ ਲੱਗਦਾ ਕੀ ਇਹ ਤੇ ਕੀ। ਤੂੰ ਸਾਫ਼ ਕਹਿਣਾ ਕਿ ਮੰਮੀ ਮੈਂ ਕੰਮ ਕਰਨਾ ਵਾ, ਮੈਂ ਬੋਰ ਹੋ ਗਈ ਬੈਠੀ ਬੈਠੀ।
ਭਾਂਡੇ ਰੱਖੇ ਹੋਏ, ਮੈਂ ਮਾਂਜ ਦੇਵਾਂਗੀ।
ਕੋਈ ਗੱਲ ਨਹੀਂ, ਉਹ ਭਾਂਡਿਆਂ ਦੀ ਨਹੀਂ ਗੱਲ, ਉਦਾਂ ਮੈਂ ਕਹਿੰਦੀ ਜੇ ਤੇਰਾ ਮਨ ਨਹੀਂ ਨਾ ਲੱਗਦਾ ਤੇ ਤੂੰ ਕੰਮ ਕਰ ਲਿਆ ਕਰ ਮਾੜਾ ਮੋਟਾ, ਕੋਈ ਹਰਜ ਨਹੀਂ ਹੁੰਦਾ ਕੰਮ ਕਰਨ ਨਾਲ।
ਤੇ ਭਾਬੀ ਕਿੱਥੇ ਹੈ? ਛੋਟੀ ਭਾਬੀ?
ਉਹ ਸ਼ਮੀ ਤੇ ਕਿਚਨ 'ਚ ਹੀ ਚੌਲ ਜੇ ਬਣਾਉਣ ਡਈ ਸੀ।
ਅੱਛਾ, ਚੌਲ ਬਣਾ।
ਹਾਂ, ਤੇਰਾ ਕੀ ਫੇਵਰਟ ਹੈ ਨਾ, ਤੂੰ ਕਹਿੰਦੀ ਮੈਂ ਖਾਣੇ ਸੀ। ਕੱਲ ਪਰਸੋਂ ਤੂੰ ਕਹਿਣ ਡਈ ਸੀ। ਆਹ ਤੇ ਤਾਂਹੀਓ ਹੀ ਡਈ ਆ ਬਣਾਉਣ।
ਲੈ, ਭਾਬੀ ਨੇ ਕਿਉਂ ਖੇਚਲ ਕੀਤੀ, ਮੈਂ ਬਣਾ ਦਿੰਦੀ।
ਲੈ, ਫਿਰ ਕੀ ਹੋਇਆ, ਖੇਚਲ ਕਾਹਦੀ ਦੱਸ?
ਲੈ, ਫਿਰ ਕੀ ਆ?
ਤੁਸੀਂ ਕਹਿੰਦੀਆਂ ਸੀ ਨਾ ਬਾਜ਼ਾਰ ਜਾਣਾ ਵਾ ਨਾਲੇ, ਤਾਂ ਉਹ ਛੇਤੀ ਛੇਤੀ ਡਈ ਸੀ ਕਿ ਮੈਂ ਗੁਰਪ੍ਰੀਤ ਨੂੰ ਬਾਜ਼ਾਰ ਲੈ ਕੇ ਜਾਣਾ ਵਾ।
ਆਹੋ, ਕਹਿੰਦੇ ਪਏ ਸੀ ਤੈਨੂੰ ਥੋੜੀ ਸ਼ਾਪਿੰਗ ਕਰਾਣੀ ਆ।
ਆ ਚੱਲ ਕੋਈ ਗੱਲ ਨਹੀਂ, ਫਿਰ ਚੌਲ ਖਾ ਕੇ ਤੁਸੀਂ ਆਰਾਮ ਨਾਲ ਚੱਲ ਜਿਓ, ਠੀਕ ਆ? ਮੰਮੀ ਦੀਆਂ ਗੱਲਾਂ ਦੀ ਨਾ ਟੈਨਸ਼ਨ।
ਨਹੀਂ, ਮੈਂ ਨਹੀਂ ਹੁਣ ਸੁਣਦੀ ਉਹਨਾਂ ਦੀ ਗੱਲ।
ਉਹ ਤੇ ਐਵੇਂ ਮਾਰਦੇ ਰਹਿੰਦੇ, ਉਹਨਾਂ ਦੀ ਗੱਲਾਂ ਇੱਧਰੋਂ ਸੁਣਿਆ ਕਰ, ਇੱਧਰੋਂ ਕੱਢ ਦਿਆ ਕਰ।
ਹੋਰ ਕੀ, ਜਿਹੜਾ ਰਲ ਮਿਲ ਕੇ ਕੰਮ ਕਰੀਦਾ, ਰਲ ਮਿਲ ਕੇ ਹੀ ਨਾਲੇ ਕੰਮ ਹੁੰਦਾ ਵੇ।
ਹਾਂ, ਚੱਲ ਠੀਕ ਆ, ਹੁਣ ਉਦਾਸ ਨਾ ਹੋ ਤੂੰ, ਚੰਗਾ?
ਤੇ ਵੇਖਾਂ ਸ਼ੰਮੀ ਭਾਬੀ ਕੀ ਕਰਦੇ ਪਏ ਆ। ਸ਼ੰਮੀ ਭਾਬੀ, ਲੈ ਤੁਸੀਂ ਕਿਚਨ ਚ ਗਏ ਹੋ?
ਆ ਜਾ ਗੁਰਪ੍ਰੀਤ।
ਬਣ ਗਏ ਚਾਵਲ?
ਹਾਂ ਹਾਂ, ਬਣ ਗਏ।
ਲਓ, ਇੱਕ ਵਾਰੀ ਮੈਂ ਕਿਹਾ ਮੇਰਾ ਦਿਲ ਕਰਦਾ ਤੇ ਨਾਲ ਹੀ ਧਰ ਲਏ।
ਤੈਨੂੰ ਪਤਾ ਹੀ ਆ, ਤੂੰ ਮੈਨੂੰ ਚੀਜ਼ ਕਵੇਂ ਤੇ ਮੈਂ ਨਾ ਬਣਾਵਾਂ, ਇਹ ਕਦੀ ਹੋ ਸਕਦਾ ਵਾ?
ਮੈਂ ਬਣਾ ਕੇ ਤੁਹਾਨੂੰ ਖਵਾਣੇ ਸੀ ਆਪਣੇ ਹੱਥਾਂ ਦੇ।
ਓਹੋ ਯਾਰ, ਤੂੰ ਬਣਾ ਤੇ ਮੈਂ ਬਣਾ ਤੇ ਇੱਕ ਹੀ ਗੱਲ ਆ, ਇਹ ਕਿਹੜੀ ਗੱਲ ਆ? ਬਣ ਗਏ ਚੌਲ, ਚੱਲ ਆਪਾਂ ਹੁਣ ਏਦਾਂ ਕਰਦੇ ਆ।
ਕੰਮ ਦੱਸ ਦਿਓ ਮੈਨੂੰ, ਮੈਂ
ਮੇਰੀ ਗੱਲ ਸੁਣ, ਖਾ ਕੇ ਚੌਲ ਤੇ ਆਪਾਂ ਬਾਜ਼ਾਰ ਜਾਂਦੇ ਆ, ਫਿਰ ਜਿਹੜੀ ਜਿਹੜੀ ਚੀਜ਼ ਤੂੰ ਲੈਣੀ ਆ ਤੇ ਲੈ ਲਈਂ, ਠੀਕ ਆ? ਸੂਟ ਲੈ ਕੇ ਆਉਣ ਵਾਲੇ ਆ, ਕੀ ਹੁਣ ਤੇਰੇ ਸਿੰਥੈਟਿਕ ਜਿਹੇ ਕੱਪੜੇ ਪਾਏ ਆ।
ਨਾਲੇ ਮੰਮੀ ਤਾਨਾ ਮਾਰਦੇ ਪਏ, ਕਹਿੰਦੇ ਲੱਥੇ ਹੀ ਪਾਏ ਹੋਏ ਆ ਕੱਪੜੇ, ਕਹਿੰਦੇ ਸ਼ੰਮੀ ਨੇ ਕਿਹੜਾ ਤੈਨੂੰ ਨਵੇਂ ਲੈ ਕੇ ਦਿੱਤੇ।
ਮੰਮੀ ਦਾ ਤੇ ਦਿਮਾਗ ਖਰਾਬ ਹੋ ਗਿਆ ਵਾ, ਲੱਥੇ ਪਾਏ ਆ। ਦੱਸ ਤੇਰੇ 'ਚ ਤੇ ਮੇਰੇ 'ਚ ਕੁਝ ਵੰਡਿਆ ਵਾ?
ਮੈਂ ਕਿਹਾ ਫਿਰ ਕੀ ਹੋਇਆ, ਭਾਬੀ ਨਨਾਣ ਇੱਕ ਦੂਜੇ ਦੇ ਪਾ ਹੀ ਲੈਂਦੇ ਆ, ਇਹ 'ਚ ਕਿਹੜੀ ਗੱਲ ਹੈ?
ਤੂੰ ਨਾ ਆਪਣਾ ਦਿਮਾਗ ਟਿਕਾਣੇ ਰੱਖਿਆ ਕਰ, ਇਹ ਜਨਾਨੀ ਦਾ ਆਪਣਾ ਤੇ ਦਿਮਾਗ ਖਰਾਬ ਆ, ਇਹਨੇ ਨਾਲ ਤੇਰਾ ਕਰ ਦੇਣਾ ਈ।
ਤੂੰ ਮੇਰੀ ਗੱਲ ਮੰਨਣੀ ਆ ਤੇ ਵਿਮਲ ਦੀਦੀ ਦੀ ਮੰਨਣੀ ਆ, ਹੋਰ ਤੂੰ ਕਿਸੇ ਦੀ ਗੱਲ ਨਹੀਂ ਮੰਨਣੀ। ਮੇਰੀ ਗੱਲ ਸੁਣ, ਤੈਨੂੰ ਮੈਂ ਕੱਲ ਪਰਸੋਂ ਦਾ ਨਹੀਂ ਇੰਨੀ ਗੱਲ ਕਹੀ ਵੀ ਗੁਰਪ੍ਰੀਤ ਆਪਾਂ ਸ਼ਾਮੀ ਚੱਲਾਂਗੇ? ਕੱਲ ਵੀ ਤੈਨੂੰ ਪਤਾ ਮੈਨੂੰ ਕੰਮ ਪੈ ਗਿਆ ਤੇ ਫੋਨ ਆ ਗਿਆ ਉਧਰੋਂ ਮੇਰੀ ਮਾਮੀ ਦਾ ਤੇ ਮੈਂ ਉਧਰ ਚਲ ਗਈ। ਤੇ ਵੇਖ, ਤੈਨੂੰ ਮੈਂ ਕਿਹਾ ਸੀ ਨਾ ਵੀ ਗੁਰਪ੍ਰੀਤ ਮੇਰੇ ਨਾਲ ਜਾਵੀਂ ਤੇ ਜਿਹੜੀ ਜਿਹੜੀ ਚੀਜ਼ ਦੀ ਤੈਨੂੰ ਲੋੜ ਆ ਤੇ ਤੂੰ ਲੈ ਲਈ। ਤੇ ਸੂਟ ਵੀ ਹੁਣ ਤੈਨੂੰ ਮੈਂ ਕਿਹਾ ਸੀ ਨਾ ਮੈਂ ਸਵਾ ਕੇ ਦਊਂਗੀ, ਉੱਥੋਂ ਸਵਾ ਕੇ ਦਊਂਗੀ ਜਿੱਥੋਂ ਮੇਰੇ ਸੀਪਦੇ ਆ, ਵਧੀਆ ਟੇਲਰ ਕੋਲ।
ਹਾਂ, ਚਲੋ।
ਲੱਗੀ ਸਮਝ? ਤੇ ਮੇਕਅਪ ਦਾ ਵੀ ਸਮਾਨ ਲੈ ਆਈ। ਆਹ ਤੇ ਅੰਦਰ ਸਿੰਥੈਟਿਕ ਜਿਹੇ ਕੱਪੜੇ ਆ, ਦੱਸ। ਇਹ ਤੇ ਚੱਲ ਮੈਂ ਹੁਣ ਵੀ ਤੂੰ ਕੁਛ ਲੈ ਕੇ ਨਹੀਂ ਆਈ ਤੇ ਚੱਲ ਜਿਹੜੇ ਮੇਰੇ ਹੈਗੇ ਤੈਨੂੰ ਮੈਂ ਉਹ ਦੇ ਦਿੱਤੇ ਵੀ ਤੂੰ ਉਹ ਪਾ ਲਾ।
ਚਲੋ ਕੋਈ ਨਹੀਂ, ਚੱਲਾਂਗੇ ਫਿਰ।
ਹੀਰੇ ਵਰਗੀ ਮੇਰੀ ਨਨਾਣ ਆ, ਇਹ ਤਾਂ ਰੋਲਣਾ ਚਾਹੁੰਦੀ ਆ। ਮੇਰੀ ਗੱਲ ਸੁਣ, ਅੱਧਾ ਤੇ ਇਹਨੇ ਤੈਨੂੰ ਰੋਲ ਛੱਡਿਆ ਵਾ।
ਸੌਰੀ ਭਾਬੀ, ਮੈਂ ਤੁਹਾਨੂੰ ਇੰਨਾ ਪਰੇਸ਼ਾਨ ਕਰਦੀ ਰਹੀ।
ਹੁਣ ਵੀ ਬੋਲਣ ਡਈ ਸੀ ਨਾ ਕੁਝ ਤੈਨੂੰ ਝਾੜੂ ਫੇਰਨ ਤੋਂ।
ਹਾਂ, ਕਹਿੰਦੇ ਝਾੜੂ ਕਿਉਂ ਮਾਰਦੀ ਪਈ ਹੈ? ਉਹ ਬੈਠੀਆਂ ਹੀ ਆ ਨਾ।
ਮੈਂ ਤੈਨੂੰ ਦੱਸਦੀ ਆ, ਸੜਬਲ ਕੋਲਾ ਹੋ ਜਾਂਦੀ ਆ ਸਾਡੇ ਤੋਂ। ਇਹ ਨਹੀਂ ਚਾਹੁੰਦੀ ਵੀ ਅਸੀਂ ਗੁਰਪ੍ਰੀਤ ਨੂੰ ਕੁਝ ਦਈਏ, ਅਸੀਂ ਗੁਰਪ੍ਰੀਤ ਨੂੰ ਲੀੜਾ ਕੱਪੜਾ ਦਈਏ, ਪੈਸੇ ਦਈਏ, ਕੁਝ ਲੈ ਕੇ ਦਈਏ। ਇਹ ਨਹੀਂ ਚਾਹੁੰਦੀ। ਇਹਨੇ ਆਪਣਾ ਹੀ ਢਿੱਡ ਵਿਹੜਾ ਕੀਤਾ ਵਾ, ਬੁੱਢੀ ਹੋ ਚੱਲੀ ਆ, ਪਰ ਇਹਨੂੰ ਇਹੋ ਹੀ ਆ ਵੀ ਜੋ ਦੇਣਾ ਮੈਨੂੰ ਦਓ, ਮੇਰੀ ਧੀ ਨੂੰ ਨਾ ਦਓ। ਸਮਝਣ ਡਈ ਆ? ਤੇਰੇ ਮੁੰਡੇ ਨੂੰ ਨਹੀਂ ਵੇਖ ਸਿਖਾਉਣ ਡਈ। ਪਤਾ ਹੀ ਕੱਲ ਕੀ ਕੀਤਾ ਸੀ?
ਕਿਵੇਂ ਕੁੱਟਦੀ ਪਈ ਹੈ।
ਮੋਬਾਈਲ ਇਹਦਾ ਡਿੱਗ ਪਿਆ ਮਾੜਾ ਜਿਹਾ।
ਅੱਛਾ।
ਤੇ ਭੈਣਾ ਚਾਰੇ ਪੌੜ ਲੈ ਕੇ ਤੇ ਪੈ ਗਈ। ਮੈਂ ਤਾਂ ਮੁੰਡਾ ਮਸਾਂ ਬਚਾਇਆ, ਮੈਂ ਤੇ ਆਪਣੇ ਨਾਲ ਲਾ ਲਿਆ। ਉਹ ਤੇ ਜਦੋਂ ਤੂੰ ਉਧਰ ਗਈ ਸੀ ਆਪਣੀ ਸਹੇਲੀ ਵੱਲ, ਉਦੋਂ ਦੀ ਗੱਲ ਹੀ, ਮੁੰਡੇ ਨੂੰ ਪੁੱਛ ਕੇ ਵੇਖੀਂ ਕਿਤੇ।
ਕੀ ਹੋ ਗਿਆ, ਮੋਬਾਈਲ ਟੁੱਟ ਗਿਆ ਤੇ?
ਤੇ ਮੁੰਡੇ ਨੂੰ ਖੜਕਾ ਦੇਣ ਲੱਗੀ ਤੇ ਮੈਂ ਤੇ ਦਵਾ ਦਵ ਫੜਿਆ। ਮੈਂ ਕਿਹਾ ਖਬਰਦਾਰ ਮੁੰਡੇ ਨੂੰ ਹੱਥ ਲਾਇਆ ਤੇ। ਆਹ ਕੁਝ ਕਰਦੀ ਫਿਰਦੀ ਐ।
ਉਹੀ ਨਾ, ਜਦੋਂ ਵੇਖੋ ਮਾਰਨ ਵਾਸਤੇ ਹੱਥ ਚੁੱਕਦੇ, ਕੋਈ ਪਿਆਰ ਕਰਨ ਵਾਸਤੇ ਨਹੀਂ ਹੱਥ ਚੁੱਕਦੇ ਇਹਨਾਂ ਦੇ।
ਹਾਂ, ਜਦੋਂ ਤੈਨੂੰ ਕੋਈ ਗੱਲ ਕਹਿੰਦੀ ਨਾ, ਤੂੰ ਟੁੱਟ ਕੇ ਪੈ ਜਾਇਆ ਕਰ, ਇਹਦੀ ਕੋਈ
ਤੇ ਜਦੋਂ ਰਾਜੂ ਭਾਜੀ ਕੋਲ ਮੋਬਾਈਲ ਟੁੱਟਾ ਸੀ, ਉਦੋਂ ਤੇ ਨਹੀਂ ਉਹਨਾਂ ਨੂੰ ਕੁਛ ਕਿਹਾ।
ਦੱਸ, ਉਹਦਾ ਆਪਣਾ ਮੁੰਡਾ ਸੀ ਤੇ ਤੂੰ ਥੋੜਾ ਆਪਣੀ ਕੁੜੀ ਆ, ਤੈਨੂੰ ਬਗਾਨੀ ਸਮਝਣ ਡਈ ਆ। ਬਗਾਨੀ ਦਾ ਮਤਲਬ ਵੀ ਵਿਆਹਤੀ ਆ, ਹੁਣ ਬਗਾਨੀ ਆ।
ਆਹੋ, ਵਿਆਹਤੀ ਤੇ ਗਲੋਂ ਲਾਹਤੀ, ਹਨਾ?
ਹਾਂ, ਗਲੋਂ ਲਾਹਤੀ ਆ। ਓਨਾ ਚਿਰ ਹੀ ਤੇਰੀ ਇੱਥੇ ਹੈ ਸੀ, ਜਿੰਨਾ ਚਿਰ ਤੂੰ ਕੁਆਰੀ ਸੀ।
ਮੇਰਾ ਵੀ ਇਹ ਘਰ ਹੈਗਾ, ਥੋੜੀ ਕਿ ਸਾਰੇ ਹੱਕ ਮੁੱਕ ਗਏ ਮੇਰੇ।
ਤੇ ਮੇਰੀ ਗੱਲ ਸੁਣ, ਚੱਲ ਹੁਣ ਮੈਂ ਚੌਲ ਪਾਵਾਂ ਪਲੇਟਾਂ 'ਚ ਤੇ ਆਪਾਂ ਖਾਈਏ। ਬਹਿ ਜਾ, ਤੈਨੂੰ ਵੀ ਲਿਆ ਦਿੰਨੀ ਆ। ਤੇ ਖਾ ਕੇ ਤੇ ਆਪਾਂ ਚੱਲੀਏ ਬਾਜ਼ਾਰ ਨੂੰ, ਠੀਕ ਹੈ?
ਥੋੜਾ ਪਾ ਦੋ ਮੇਰੇ, ਥੋੜੇ ਭਾਬੀ ਦਾ ਨਾ ਦੱਸ, ਹੈਂ।
ਕੋਈ ਨਹੀਂ, ਪਾ ਦਿੰਨੀ, ਤੂੰ ਬਹਿ, ਮੈਂ ਲਿਆਈ ਹੁਣੇ, ਗੱਲ ਹੀ ਕੋਈ ਨਹੀਂ ਆ।
ਕੋਈ ਓਕੇ।
ਦਿਮਾਗ ਵਰਤਦੀ ਮਾਤਾ, ਤੇਰੇ ਤੋਂ ਕਿਤੇ ਜ਼ਿਆਦਾ ਦਿਮਾਗ ਮੇਰਾ ਵਾ। ਤੂੰ ਕੀ ਕਰੇਂਗੀ? ਜਿੰਨਾ ਇਹਨੂੰ ਮੈਂ ਮਗਰ ਲਾਇਆ ਵਾ ਨਾ, ਇਹਨੇ ਮੇਰੇ ਮਗਰ ਹੀ ਰਹਿਣਾ ਵਾ, ਇਹਨੇ ਤੇਰੇ ਮਗਰ ਨਹੀਂ ਲੱਗਣਾ, ਜਿੰਨੀ ਮਰਜ਼ੀ ਵਾਹ ਲਾ ਲਾ। ਇਹ ਗੁਰਪ੍ਰੀਤ ਕੰਮ ਕਿਉਂ ਕਰਨ ਡਈ ਏ? ਗੁਰਪ੍ਰੀਤ ਸਾਰਾ ਕੰਮ ਕਰਿਆ ਕਰੂਗੀ, ਪੋਚੇ ਮਰਵਾਇਆ ਕਰੂਗੀ ਨਾਲ ਸਾਡੇ, ਤੇ ਨਾਲ ਮਰਵਾਇਆ ਕਰੇਂਗੀ ਤੂੰ। ਵੇਖੀਂ ਸਹੀ ਬਣਦਾ ਕੀ ਹੈ।
ਮੰਮੀ।
ਹਾਂ, ਆ ਗਿਆ।
ਅੱਜ ਨਾ ਬੜਾ ਵਧੀਆ ਮੌਕਾ ਜੇ।
ਕਾਹਦਾ ਮੌਕਾ?
ਇਹਨਾਂ ਦੋਵਾਂ ਦਾ ਕੰਮ ਕਰਨ ਦਾ। ਇਹਨਾਂ ਦਾ ਕੰਮ ਮੁਕਾ ਦਈਏ ਅੱਜ। ਸ਼ੰਮੀ ਬਣਾਉਂਦੀ ਆ ਚੌਲ।
ਹਾਂ।
ਤੇ ਵਿੱਚ ਪਾ ਕੇ ਕੋਈ ਤੇ ਕੰਮ ਮੁਕਾ ਦਈਏ ਇਹਨਾਂ ਦਾ।
ਲੈ, ਨੇਕੀ ਔਰ ਪੂਛ ਪੂਛ।
ਠੀਕ ਆ।
ਵੇਲਾ ਕੀ ਵੇਹਨਾ, ਬਣਾਏ ਤੇ ਸ਼ੰਮੀ ਨੇ।
ਹਾਂ।
ਮੰਨ ਲਓ ਕਿ ਦੋਵਾਂ ਚ ਕੋਈ ਵੀ ਬਚ ਜਾਂਦੀ ਆ ਤੇ ਆਪੇ ਇਹੋ ਹੀ ਕਹਿਣਗੇ ਨਾ, ਬਣਾਏ ਤੇ ਉਹਨੇ, ਆਪਾਂ ਥੋੜਾ ਭਰਾਵਾ, ਆਪਾਂ ਕੀ ਕੀਤਾ?
ਉਹਨਾਂ ਦਾ ਨਾਂ ਲੱਗਣਾ ਵਾ।
ਤੇ ਵੇਲਾ ਕੀ ਵੇਖਣ ਡਿਆ?
ਮੈਂ ਜਾਣਾ ਫਿਰ, ਮੈਂ ਲਿਆਂਦੀ ਦਵਾਈ।
ਲਿਆਂਦੀ?
ਆਹੋ।
ਚੱਲ ਜਾ ਫਿਰ ਕੰਮ ਕਰ।
ਦਓ ਆਸ਼ੀਰਵਾਦ, ਦਓ ਆਸ਼ੀਰਵਾਦ ਤੇ ਦਓ ਮੈਨੂੰ।
ਮਰ ਜੇ, ਇਹੋ ਜਿਹੇ ਕੰਮਾਂ ਦਾ ਵੀ ਆਸ਼ੀਰਵਾਦ।
ਫੇਰ ਵੀ ਤੁਹਾਡਾ ਸ਼ਰਨ ਚੰਗਾ ਹੁੰਦਾ।
ਜਾ, ਜਾ, ਜਾ ਕਰ, ਵੇਖ, ਵੇਖ, ਸ਼ੰਮੀ ਨਿਕਲਣ ਲੱਗੀ।
ਅੱਜ ਇਹਨਾਂ ਦਾ ਕੰਮ ਕਰ ਹੀ ਦਿੰਦਾ ਦੋਵਾਂ ਜਣੀਆਂ ਦਾ।
ਵਿਮਲ ਦੀਦੀ। ਦੀਦੀ।
ਹਾਂ ਸ਼ੰਮੀ, ਲੈ ਆਈ?
ਆ ਲਓ ਫੜੋ ਚੌਲ। ਮੇਰੀ ਗੱਲ ਸੁਣੋ, ਮਟਰ ਤੇ ਹੈ ਨਹੀਂ, ਮੈਂ ਗੋਭੀ ਤੇ ਆਲੂ ਪਾ ਕੇ ਬਣਾਏ ਜੇ।
ਕੋਈ ਗੱਲ ਨਹੀਂ, ਬੜੇ ਵਧੀਆ ਬਣੇ ਆ। ਤੇ ਉਹਨਾਂ ਨੂੰ ਦੇ ਆਈ ਮੰਮੀ ਹੋਣਾਂ ਨੂੰ?
ਕਿਹਨਾਂ ਨੂੰ?
ਮੰਮੀ ਨੂੰ।
ਉਹਨਾਂ ਦਾ ਬੜਾ ਤੁਹਾਨੂੰ ਫਿਕਰ ਰਹਿੰਦਾ ਵਾ। ਮੰਮੀ ਜਦੋਂ ਕੋਈ ਚੀਜ਼ ਬਣਾਉਂਦੀ ਆ, ਸਾਨੂੰ ਕਿੰਨਾ ਕੁ ਫਿਕਰ ਕਰਦੀ ਸਾਡਾ ਉਹ। ਮੈਂ ਨਾ ਗੁਰਪ੍ਰੀਤ ਨੂੰ ਦਿੱਤੇ ਤੇ ਨਾ ਉਹਨੂੰ ਦਿੱਤੇ। ਸੱਚ, ਹਾਏ ਰੱਬਾ, ਗੁਰਪ੍ਰੀਤ ਕਹਿਣ ਡਈ ਸੀ, "ਭਾਬੀ ਮੈਨੂੰ ਚੌਲ ਮੈਨੂੰ ਬਣਾ ਕੇ ਦੇ ਛੇਤੀ," ਤੇ ਉਹਦੇ ਕਰਕੇ ਤੇ ਮੈਂ ਬਣਾਏ, ਤੇ ਉਹਨੂੰ ਮੈਂ ਫੇਰ ਨਹੀਂ ਦਿੱਤੇ।
ਬਾਊ, ਮੇਰੀ ਗੱਲ ਸੁਣ, ਤੂੰ ਆ ਨਾ ਦੋਵੇਂ ਪਲੇਟਾਂ ਲੈ ਕੇ ਜਾ, ਮੰਮੀ ਨੂੰ ਤੇ ਗੁਰਪ੍ਰੀਤ ਨੂੰ ਦੇ ਆ। ਆਪਾਂ ਫੇਰ ਹੋਰ ਲੈ ਆਉਨੇ।
ਯਾਰ, ਆਪਾਂ ਖਾ ਲੈਨੇ ਆ, ਉਹਨਾਂ ਨੂੰ ਫੇਰ ਦੇ ਦਿੰਨੇ ਆ।
ਬਾਊ, ਮੇਰੀ ਇੱਕ ਗੱਲ ਸੁਣ, ਉਹ ਭਾਵੇਂ ਲੱਖ ਮਾੜੇ ਆ, ਜੋ ਮਰਜ਼ੀ ਆ, ਪਰ ਸਾਡਾ ਜਿਹੜਾ ਫਰਜ਼ ਬਣਦਾ ਵਾ ਨਾ, ਸਾਨੂੰ ਕਰਨਾ ਚਾਹੀਦਾ ਵਾ। ਸਾਨੂੰ ਪਹਿਲੇ ਉਹਨਾਂ ਨੂੰ ਦੇਣੇ ਚਾਹੀਦੇ ਆ, ਫਿਰ ਅਸੀਂ ਆਪ ਖਾਣੇ ਚਾਹੀਦੇ। ਇਹ ਥੋੜੀ ਆਪ ਅਸੀਂ ਬਹਿ ਜਾਈਏ ਖਾਣ ਤੇ ਉਹ ਉੱਥੇ ਬੈਠੀਆਂ ਦੋਵੇਂ। ਕੋਈ ਗੱਲ ਨਹੀਂ, ਤੂੰ ਉਹਨਾਂ ਨੂੰ ਦੇ।
ਆਹੋ, ਸਾਡੇ ਸਾਰੇ ਫਰਜ਼ ਰਹਿ ਗਏ ਆ, ਇਹਨਾਂ ਮਾਵਾਂ ਧੀਆਂ ਦਾ ਕੋਈ ਫਰਜ਼ ਨਹੀਂ ਆ।
ਬਹੁਤਾ ਤਰਸ ਨਾ ਦੀਦੀ ਕਿਸੇ ਤੇ ਕਰਿਆ ਕਰ। ਅੱਗੇ ਤਰਸ ਕਰ ਕਰਕੇ ਨਾ ਤੇ ਅਸੀਂ ਪਰਿਵਾਰ ਦੀ ਡੰਡ ਲਾ ਛੱਡੀ।
ਮੈਂ ਸ਼ੰਮੀ ਤਰਸ ਨਹੀਂ ਹੁੰਦਾ।
ਮੈਂ ਤਰਸ ਹੀ ਕੀਤਾ ਸੀ ਅਮਨ ਤੇ ਵੀ ਕਿ ਉਹਨੂੰ ਆਹ ਚੀਜ਼ ਲੈ ਆਵਾਂ ਉੱਥੋਂ, ਉੱਥੋਂ ਆਹ ਚੀਜ਼ ਲੈ ਆਵਾਂ, ਇਹਨਾਂ ਦਾ ਹੱਥ ਟਾਈਟ ਆ, ਇਹਨਾਂ ਕੋਲ ਆਹ ਚੀਜ਼ ਹੈਗੀ ਨਹੀਂ ਆ। ਕੀ ਨਤੀਜੇ ਨਿਕਲਣ ਡਏ ਆ? ਬੜੇ ਮਾੜੇ ਨਿਕਲਣ ਡਏ ਆ।
ਆਹ ਕੁਛ ਨਹੀਂ ਆਪਾਂ ਕਰਨਾ, ਕਿਤੋਂ ਕੁਛ ਨਹੀਂ ਲਿਆਉਣਾ, ਕੁਛ ਇਹਨਾਂ ਨੂੰ ਦੇਣਾ ਨਹੀਂ, ਕੁਛ ਨਹੀਂ। ਪਰ ਜਿਹੜਾ ਫਰਜ਼ ਸਾਡਾ ਹੈਗਾ ਵਾ ਕਿ ਅਸੀਂ ਰੋਟੀ ਪਾਣੀ ਬਣਾਉਣੀ ਆ, ਘਰ ਦੇ ਜਿਹੜੇ ਵੀ ਕੰਮ ਕਰਨੇ ਆ, ਉਹ ਸਾਡੇ ਫਰਜ਼ ਆ, ਉਹ ਅਸੀਂ ਕਰਨੇ ਹੀ ਕਰਨੇ ਆ। ਅਸੀਂ ਇਹ ਥੋੜੀ ਆ ਕਿ ਉਹਨਾਂ ਨੂੰ ਰੋਟੀ ਪਾਣੀ ਨਹੀਂ ਦੇਣੀ, ਇਹ 'ਚ ਤੇ ਅਸੀਂ ਗਲਤ ਆ ਸਰਾਸਰ। ਤੂੰ ਜਾ ਪਲੇਟਾਂ ਚੁੱਕ, ਉੱਥੇ ਦੇ ਕੇ ਆ ਉਹਨਾਂ ਨੂੰ, ਮੰਮੀ ਨੂੰ ਤੇ ਗੁਰਪ੍ਰੀਤ ਨੂੰ ਦੇ ਆ।
ਚੰਗਾ ਮੇਰੀ ਮਾਂ, ਜਿਵੇਂ ਤੁਸੀਂ ਕਹੋ।
ਜਾ ਭੱਜ ਕੇ ਆ, ਆਪਣੀਆਂ ਹੋਰ ਪਾ ਲਿਆਈਂ, ਠੀਕ ਆ? ਸ਼ਦੈਣ ਜੀ ਨਾ ਹੋਵੇ ਤੇ। ਦੱਸ, ਇਹ ਥੋੜੀ ਉਹਨਾਂ ਨੂੰ ਰੋਟੀ ਪਾਣੀ ਨਹੀਂ ਦੇਣੀ। ਗੁੱਸਾ ਹੀ ਕਰ ਜਾਂਦੀ ਆ ਕਿ ਨਹੀਂ ਹੁਣ ਇਹਨਾਂ ਨੂੰ ਕੁਛ ਦੇਣਾ ਹੀ ਨਹੀਂਗਾ। ਹੈਗੀਆਂ ਤੇ ਉਹ ਵੀ ਆਪਣੀ ਥਾਂ ਠੀਕ ਆ, ਪਰ ਕੀ ਕਰ ਸਕਦੇ ਆ, ਜਿਹੜੇ ਸਾਡੇ ਫਰਜ਼ ਬਣਦੇ ਆ ਉਹ ਤੇ ਕਰਨੇ ਚਾਹੀਦੇ ਆ ਨਾ। ਉਹਨਾਂ ਦੇ ਫਰਜ਼ ਜਿਹੜੇ ਬਣਦੇ ਨਹੀਂ ਕਰਨ ਡਏ, ਕੋਈ ਗੱਲ ਨਹੀਂ, ਆਪੇ ਕਦੀ ਤੇ ਅਕਲ ਆਊਗੀ।
ਦੀਦੀ ਵੀ ਨਾ ਤਰਸ ਬੜਾ ਕਰਦੀ ਹਰ ਇੱਕ ਤੇ, ਬਾਅਦ ਵਿੱਚ ਸਾਨੂੰ ਪਛਤਾਉਣਾ ਪੈਂਦਾ ਵਾ। ਇੰਨਾ ਇਹਨੂੰ ਮੈਂ ਸਮਝਾਉਣੀ ਆ ਨਾ ਕਿ ਨਾ ਇਹਨਾਂ ਦੀ ਹਮਾਇਤ ਕਰਿਆ ਕਰ। ਵੈਸੇ ਕਿੰਨੀ ਚੰਗੀ ਆ ਨਾ, ਜਿੰਨੇ ਜ਼ੁਲਮ ਇਹਨਾਂ ਨੇ ਕੀਤੇ ਆ ਨਾ, ਜੇ ਕੋਈ ਹੋਰ ਹੁੰਦੀ ਤੇ ਰੋਟੀ ਕੀ, ਇਹਨਾਂ ਨੂੰ ਜ਼ਹਿਰ ਦੇ ਕੇ ਮਾਰਦੀ।
ਮੇਰੀ ਗੱਲ ਸੁਣ ਲਾ, ਤੂੰ ਮਾਂ ਨੂੰ ਹਰ ਵੇਲੇ ਗਲਤ ਨਾ ਕਿਹਾ ਕਰ। ਮੇਰੀ ਗੱਲ ਮੰਨ, ਜਦੋਂ ਮੈਂ ਤੈਨੂੰ ਕਹਿੰਦੀ ਤੂੰ ਉਹਦੇ ਨਾਲ ਕੋਈ ਕੰਮ ਨਹੀਂ, ਜਿਸ ਤਰ੍ਹਾਂ ਤੇਰੀ ਮਾਂ ਕਹਿੰਦੀ ਤੂੰ ਉਸ ਤਰ੍ਹਾਂ ਕਰ। ਤੂੰ ਉਹਦੇ ਆਖੇ ਕਿਉਂ ਲੱਗਦੀ ਆ?
ਕਿਉਂ ਮੈਂ ਲੱਗਾ ਹੀ ਉਹਨਾਂ ਦੇ ਆਖੇ?
ਹਾਂ, ਜੇ ਉਹਨਾਂ ਦੇ ਆਖੇ ਲੱਗਣਾ ਹੈ ਨਾ।
ਤੁਸੀਂ ਹਮੇਸ਼ਾ ਝਿੜਕਾਂ ਹੀ ਮਾਰਦੇ ਰਹਿੰਦੇ ਅੱਜ ਕੱਲ੍ਹ ਮੈਨੂੰ।
ਚੁੱਪ ਕਰ ਜਾ, ਮੈਂ ਤੈਨੂੰ ਕਈ ਵਾਰੀ ਕਿਹਾ, ਜਦੋਂ ਮੈਂ
ਜਿਹੜਾ ਮੇਰਾ ਕਰੇਗਾ ਨਾ, ਉਹਦਾ ਮੈਂ ਕਰਨਾ ਹੈ। ਕਰ ਲਓ ਜੋ ਤੁਸੀਂ ਕਰਨਾ ਹੈ।
ਇਹਨੂੰ ਬੁੱਲ੍ਹਾਂ ਨਾ ਤਾਲਾ ਲਾ ਲਾ, ਤਾਲਾ ਲਾ ਲਾ।
ਵੇਖ ਲਏ ਮੈਂ ਤੁਹਾਡੇ ਰੰਗ ਰੂਪ, ਜਿਹੜੇ ਅੱਜ ਕੱਲ੍ਹ ਗਿਰਗਿਟ ਦੀ ਤਰ੍ਹਾਂ ਬਦਲੇ ਹੋਏ ਨਾ, ਸਭ ਕੁਝ ਨਜ਼ਰ ਆਉਂਦਾ ਹੈ। ਮੁੰਡਿਆਂ ਵਾਸਤੇ ਹੋਰ ਤੇ ਧੀਆਂ ਵਾਸਤੇ ਹੋਰ ਤੇ ਨੂੰਹਾਂ ਵਾਸਤੇ ਵੀ ਹੋਰ।
ਆ ਤੇ ਤੇਰਾ ਮਾਂ ਵਾਸਤੇ ਹੋਰ ਤੇ ਭਾਬੀਆਂ ਵਾਸਤੇ। ਨੀ ਚੁੱਪ ਕਰ, ਮੇਰੀ ਗੱਲ ਸੁਣ ਪਹਿਲਾਂ।
ਚੁੱਪ ਕਰ।
ਮੈਂ ਨਾ ਤੇਰੇ ਇੱਕ ਧਰ ਦੇਣੀ ਮੇਰੀ।
ਧਰ ਲਓ।
ਮੇਰੀ ਗੱਲ ਸੁਣ ਧਿਆਨ ਨਾਲ। ਜਦੋਂ ਮੈਂ ਗੱਲ ਕਰਦੀ ਹਾਂ ਨਾ ਤੇ ਵਿੱਚ ਬੋਲਿਆ ਨਾ ਕਰ। ਮੇਰੀ ਗੱਲ ਸੁਣ, ਨੀ ਸ਼ਦੈਣੇ, ਭਰਜਾਈਆਂ ਵੀ ਕਦੀ ਮਿੱਤ ਬਣੀਆਂ। ਜਿੱਥੇ ਮਾਂ ਨੇ ਖੜੀ ਹੋਣਾ, ਉੱਥੇ ਮਾਂ ਨੇ ਖੜੀ ਹੋਣਾ, ਭਰਜਾਈ ਨੇ ਨਹੀਂ ਖੜੀ ਹੋ ਜਾਣਾ। ਠੀਕ ਹੈ? ਮੇਰੀ ਗੱਲ ਸੁਣ, ਬਾਕੀ ਰਹਿ ਗਈ ਗੱਲ ਕੱਪੜੇ ਲੀੜੇ ਦੀ, ਉਹ ਤੈਨੂੰ ਮੈਂ ਆਪੇ ਲੈ ਦਾਂਗੀ।
ਕੱਪੜੇ ਲੀੜੇ ਦੀ ਹੁਣ ਬਥੇਰਾ ਵੇਖ ਲਿਆ ਤੁਹਾਡੀਆਂ ਲੀਰਾਂ, ਮੈਂ ਨਹੀਂ ਪਾਣੀਆਂ। ਸਾਂਭ ਕੇ ਰੱਖੋ ਆਪਣੀਆਂ ਲੀਰਾਂ।
ਮਰ ਪਰਾਂ ਜਾ ਕੇ।
24 ਘੰਟੇ ਕੱਪੜਾ ਦੇ ਕੇ ਬਸ ਖੁਸ਼ ਕਰਦੇ ਰਹਿੰਦੇ ਹੋ, ਮੇਰੇ ਕੋਲ ਨਹੀਂ ਹੋਣਾ। ਜਿਹੜਾ ਕੰਮ ਕੀਤਾ।
ਚੁੱਪ ਕਰ।
ਹਾਂ, ਚੁੱਪ ਕਰ। ਕੰਮ ਤੇ ਉਹ ਕੀਤਾ ਵੇ ਜਿਹੜਾ ਕਿੰਨੇ ਦਾ ਸਿਆਪਾ
ਕੀ ਹੋਇਆ ਗੁਰਪ੍ਰੀਤ? ਆ ਫੜ ਚੌਲ।
ਲੈ ਆਇਓ ਭਾਬੀ ਤੁਸੀਂ।
ਤੇਰੇ ਕਰਕੇ ਸ਼ਦੈਣੇ ਮੈਂ ਬਣਾਏ ਆ।
Thank you ਭਾਬੀ।
ਕਮਲੀਏ।
ਸਵੇਰ ਦੇ ਲੱਗੇ ਹੋਏ ਵਿਚਾਰੇ ਕਿਚਨ 'ਚ, ਵੇਖੋ।
ਤੇ ਮੈਨੂੰ ਧਿਆਨ ਹੀ ਨਹੀਂ।
ਤੁਹਾਨੂੰ ਤੇ ਨਹੀਂ ਦੱਸਿਆ ਕਿ ਚੱਲ ਚੌਲ ਹੀ ਬਣਾ ਦਾਂ। ਸੁਣਿਆ ਤੇ ਤੁਸੀਂ ਵੀ ਸੀ, ਸੁਣਿਆ ਤੁਸੀਂ ਵੀ ਸੀ।
ਮੇਰੀ ਗੱਲ ਸੁਣ।
ਪਰ ਉਹਨਾਂ ਦਾ ਮਨ ਕੀਤਾ, ਤੁਸੀਂ ਕਿਹਾ ਕਿ ਮੈਂ ਬਣਾਵਾਂਗੀ, ਇਹਦਾ ਸਿਆਪਾ ਖਾਨਾ ਕਰਾਂਗੀ। ਤੇ ਨਾ ਤੁਹਾਨੂੰ ਮੇਰੇ ਸਿਆਪੇ ਹੀ ਲੱਗਦੇ ਆ।
ਗੁਰਪ੍ਰੀਤ, ਐਵੇਂ ਆਪਣੀ ਐਨਰਜੀ ਵੇਸਟ ਨਾ ਕਰ। ਇੱਥੇ ਜਿੰਨਾ ਮਰਜ਼ੀ ਢੋਲ ਵਜਾਈ ਜਾ, ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ। ਆ ਚੌਲ ਤੇਰੇ ਕਰਕੇ ਬਣਾਏ ਆ ਤੇ ਚੁੱਪ ਕਰਕੇ ਖਾ ਲਾ। ਮੰਮੀ ਜੀ, ਆ ਤੁਸੀਂ ਵੀ ਖਾ ਲਓ ਚੌਲ। ਤੇ ਭਾਂਡੇ ਸਾਰੇ ਇਕੱਠੇ ਕਰਕੇ ਮਾਂਜ ਦਿਓ, ਹੈਂ।
ਆਹੋ, ਪੇਕਿਓ ਤੇਰੇ ਕੰਮ ਵਾਲੀ ਜੋ ਆਈ, ਉਹ ਗਾਂਹ ਤੁਰੀ ਜਾ। ਚੱਲ ਚੱਲ ਤੁਰੀ ਜਾ।
ਮੰਮੀ, ਪਤਾ ਕੀ ਆ, ਜੇ ਤੁਸੀਂ ਨਾ ਨਾ ਮਾਂਜੇ ਤੇ ਫਿਰ ਰਾਤ ਤੁਹਾਨੂੰ ਜ਼ਿਆਦਾ ਮਾਂਜਣੇ ਪੈਣੇ ਆ। ਇਸ ਕਰਕੇ ਨਾਲੋਂ ਨਾਲ ਹੱਥ ਫੇਰੀ ਜਾਓ ਤੇ ਚੰਗੀ ਗੱਲ ਹੈ।
ਇੰਜ ਕਰ, ਰੱਖੀ ਜਾ, ਸਵੇਰੇ ਫਿਰ ਇਕੱਠੇ ਤੂੰ ਹੀ ਮਾਂਜ ਲਈਂ, ਕਿਉਂਕਿ ਤੈਨੂੰ ਆਦਤ ਆ 6 ਵਜੇ ਉੱਠ ਕੇ ਪਹਿਲਾਂ ਭਾਂਡੇ ਖੜਕਾਉਣ ਦੀ, ਠੀਕ ਹੈ? ਉਹ ਚੱਲ ਜਾ, ਚੌਲ ਖਾਣ ਦੇ।
ਗੁਰਪ੍ਰੀਤ, ਸਮਝਾ ਦੀਂ ਇਹਨਾਂ ਨੂੰ।
ਸਮਝਾਉਂਦੀ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ।
ਰੱਖ ਪਲੇਟ ਇੱਥੇ, ਲੱਗ ਕਾਹਦਾ ਖਾਣ ਦਵਾਂ ਨੀ?
ਤੇ ਖਾਣ ਦੋ ਹੁਣ।
ਤੂੰ ਉਹਦੇ ਸਾਹਮਣੇ ਕੀ ਤਿੜੀਆਂ ਜਿਹੀਆਂ ਮਾਰਨ ਡਈ? ਰੱਖ ਇਹਨੂੰ ਪਹਿਲਾਂ। ਕੀ ਤਿੜੀਆਂ ਹਾਂ।
ਕੀ? ਮੈਂ ਕੀ ਤਿੜੀਆਂ ਮਾਰੀਆਂ? ਹੋਰ ਕੀ, ਨਹੀਂ ਤੁਸੀਂ ਕੋਈ ਕੰਮ ਕਰਦੇ ਮੇਰਾ?
ਤੂੰ ਉਹਦੇ ਵੱਲ ਹੋ ਗਈ ਹੈ ਨਾ, ਤੇ ਉਹਦੀ ਜ਼ੁਬਾਨ ਸਗੋਂ ਜ਼ਿਆਦਾ ਖੁੱਲ ਗਈ ਆ।
ਜ਼ਬਾਨ ਖੁੱਲ ਗਈ ਹੈ। ਤੂੰ ਖੁਲਵਾਉਣ ਵਾਲੇ ਵੀ ਤੁਸੀਂ ਹੋ।
ਨੀ ਸਮਝ ਉਹਦੀ
ਤੁਸੀਂ ਵੀ ਸੁਧਰ ਜਾਓ, ਤੁਸੀਂ ਵੀ ਸੁਧਰ ਜਾਓ, ਹੁਣ ਬਥੇਰਾ ਲੁੱਟ ਲਿਆ ਹੁਣ।
ਸਮਝ, ਸਮਝ ਉਹਦੀ ਚਾਲ, ਉਹ ਤੈਨੂੰ ਮੈਨੂੰ ਤੋੜਨਾ ਚਾਹੁੰਦੀ ਆ।
ਉਹ ਕਿਉਂ ਤੋੜੇਗੀ? ਉਹਨੂੰ ਕੀ ਮਿਲਣਾ ਹੈ?
ਉਹਨੂੰ ਤੇ ਸਾਰਾ ਕੁਝ ਮਿਲਣਾ। ਤੂੰ ਸਮਝਣ ਕਿਉਂ ਡਈ ਚਾਲ?
ਮੈਨੂੰ ਤੁਹਾਡੀਆਂ ਚਾਲਾਂ ਸਮਝ ਆਉਂਦੀਆਂ, ਉਹਦੀ ਵਿਚਾਰੀ ਦੀ ਤੇ ਕੋਈ ਚਾਲ ਹੈਗੀ ਨਹੀਂ ਇਹਦੇ ਚ।
ਤੇ ਮੇਰੀ ਗੱਲ ਤੂੰ ਵੀ ਮੇਰੀ ਧੀ ਆ, ਮੈਂ ਵੀ ਤੈਨੂੰ ਉਹਦੀ ਚਾਲ 'ਚ ਕਾਮਯਾਬ ਨਹੀਂ ਹੋਣ ਦੇਣਾ।
ਅਗਲੀ ਇੰਨਾ ਕਰਦੀ ਉਹ ਚਾਲ, ਉਹ ਜਾ, ਉਹ ਚੰਗੀ, ਆਪਾਂ ਹੀ ਮਾੜੇ ਸੀ। ਸੁਧਰ ਜਾਓ, ਹਾਲੇ ਵੀ ਸੁਧਰ ਜਾਓ, ਟਾਈਮ ਹੈਗਾ ਈ।
ਚੁੱਪ ਕਰ।
ਐ ਨਾ ਹੋਵੇ ਘਰ ਬਰਬਾਦ ਕਰ ਲਓ ਆਪਣਾ ਮੁੰਡਿਆਂ ਦਾ ਵੀ।
ਚੁੱਪ ਕਰ।
ਹਾਂ, ਚੁੱਪ ਕਰ।
ਭੇਡ ਜਿਹੀ ਨਾ ਹੋਵੇ ਤੇ ਜਿੰਨਾ ਦੇਈ ਜਾਓ ਓਨਾ ਖਾਈ ਜਾਂਦੀ ਵਿਹਲੀ ਬੈਠੀ। ਹੱਥ ਕਿਤੇ ਇਹਨੇ ਹਿਲਾਉਣਾ ਨਹੀਂ ਹੁੰਦਾ।
ਦੇ ਆਈ ਸ਼ੰਮੀ?
ਹੋਰ ਕੀ, ਦੇ ਆਈ ਆ ਦੋਵਾਂ ਜਾਣੀਆਂ ਨੂੰ। ਉਹਨੂੰ ਵੀ ਨਾਲ। ਮੇਰਾ ਸੱਚੇ ਪੁੱਛੋ, ਮੇਰਾ ਜੀ ਨਹੀਂ ਕਰਦਾ ਉਹਨੂੰ ਚੀਜ਼ ਬਣਾ ਕੇ ਦੇਣ ਨੂੰ। ਵਿਹਲੀ ਬੈਠੀ ਨੂੰ ਤੇ ਜਿੰਨਾ ਮਰਜ਼ੀ ਦੇਈ ਜਾਓ, ਉਹ ਤੇ ਖਾ ਹੀ ਲਊਗੀ। ਬੜੀ ਖੁਸ਼ ਹੋਈ ਕਿ ਆਪ ਖਾਧੇ ਨਹੀਂ ਤਾਂ ਪਹਿਲੇ ਇੱਥੇ ਪਲੇਟਾਂ ਦੋਵੇਂ ਦੇਤੀਆਂ ਵਾ ਖਾਣ ਨੂੰ। ਖਾਣ ਨੂੰ ਬੜੀ ਤਗੜੀ ਆ, ਭੇਡ ਜਿਹੀ ਨਾ ਹੋਵੇ ਤੇ।
ਕੋਈ ਗੱਲ ਨਹੀਂ ਸ਼ੰਮੀ, ਫਿਰ ਕੀ ਹੋਇਆ? ਜੋ ਸਾਡੇ ਫਰਜ਼ ਆ, ਸਾਨੂੰ ਕਰਨੇ ਚਾਹੀਦੇ ਆ।
ਵਿਮਲ, ਖਾ ਲਏ ਚੌਲ ਤੁਸੀਂ?
ਨਹੀਂ ਨਹੀਂ, ਸ਼ੰਮੀ ਚੌਲ ਲੈ ਕੇ ਆਈ ਸੀ। ਹਾਂ। ਤੇ ਮੈਂ ਕਿਹਾ ਮੰਮੀ ਤੇ ਗੁਰਪ੍ਰੀਤ ਨੂੰ ਪਹਿਲੇ ਦੇ ਦੇ, ਫਿਰ ਆਪਾਂ ਆਪਣੇ ਲੈ ਆਉਂਦੇ ਆ।
ਖਾਣੇ ਭਾਜੀ?
ਉਹ ਚੌਲ ਉਹਨੂੰ ਦੇ ਤੇ ਮੰਮੀ ਨੂੰ ਤੇ ਗੁਰਪ੍ਰੀਤ ਨੂੰ।
ਆਹੋ। ਹੈਂ? ਖਾਣੇ ਤੁਸੀਂ ਤੇ ਗੱਲ ਕਰੋ, ਮੈਂ ਲਿਆ ਦੇਣੀ ਤੁਹਾਨੂੰ।
ਮੈਂ ਨਹੀਂ ਖਾਣੇ, ਤੁਸੀਂ ਖਾਓ ਚੌਲ, ਮੈਂ ਆਇਆ।
ਲੈ ਦੀਦੀ, ਇਹਨਾਂ ਨੂੰ ਕੀ ਹੋਇਆ? ਇਹ ਕਿੱਧਰ ਭੱਜ ਗਏ ਆ?
ਕੀ ਪਤਾ, ਚੱਲ ਵੇਖੀਏ।
ਵੇਖਾਂ ਮੰਮੀ ਨੇ ਚੌਲ ਤੇ ਨਹੀਂ ਖਾ ਲਏ ਕਿਤੇ।
ਖਾ ਮਾਰ ਹੁਣ ਚੌਲ।
ਖਾ ਲਓ ਤੁਸੀਂ ਵੀ, ਠੰਡੇ ਹੋਈ ਜਾਣੇ ਨੇ।
ਖਾਣ
ਹੋਰ ਕੀ, ਇੰਨੀਆਂ ਗੱਲਾਂ ਕਰਦੇ, ਠੰਡੇ ਕਰਾ ਦਿੱਤੇ।
ਆਹ ਚੌਲ ਨਹੀਂ ਖਾਣੇ ਤੁਸੀਂ। ਗੁਰਪ੍ਰੀਤ।
ਉਹ ਭਰਾਵਾ, ਖਾਣ ਦੇ।
ਨਹੀਂ ਖਾਣੇ, ਮੈਂ ਤੁਹਾਨੂੰ ਦੱਸਦਾ।
ਲੋ, ਭਾਬੀ ਨੇ ਸਪੈਸ਼ਲ ਬਣਾਏ।
ਉਹ ਸਪੈਸ਼ਲ ਬਣਾਏ ਨਾ, ਇਹਦੇ ਚ ਮੈਂ ਨਾ ਵੇਖਿਆ ਤੇ ਇਹਦੇ ਕੋਹੜ ਕਿੱਲੀ ਲੰਘ ਕੇ ਗਈ। ਇਹ ਨਾ ਖਾਇਓ ਤੁਸੀਂ।
ਕੋਹੜ ਕਿੱਲੀ?
ਕੋਹੜ ਕਿੱਲੀ ਲੰਘ ਕੇ ਗਈ?
ਇਹ ਨਾ ਖਾਇਓ।
ਬਚਾ ਲਿਆ।
ਕੀ ਹੋ ਗਿਆ? ਕੀ ਹੋਇਆ ਭਾਜੀ?
ਭਾਈ ਕਹਿੰਦੇ ਛਿਪਕਲੀ ਲੰਘੀ ਹੈ ਚੌਲਾਂ ਤੋਂ।
ਚੌਲਾਂ ਚੋਂ ਛਿਪਕਲੀ ਲੰਘੀ ਹੈ।
ਅੱਜ ਤੂੰ ਪਾਏ ਸੀ ਨਾ ਰਸੋਈ ਚ, ਤੇ ਮੈਂ ਵੇਖਿਆ ਸੀ, ਇਹਦੇ ਵਿੱਚ ਨਾ ਕੋਹੜ ਕਿੱਲੀ ਲੰਘ ਕੇ ਗਈ।
ਭਾਜੀ, ਛਿਪਕਲੀ ਲੰਘੀ ਸੀ ਤੇ ਉਦੋਂ ਕਿਉਂ ਨਹੀਂ ਦੱਸਿਆ ਤੁਸੀਂ?
ਤੇ ਮੈਨੂੰ ਕੀ ਪਤਾ ਸੀ?
ਚੰਗੇ ਵੇਲੇ ਭਾਈ ਜੀ ਤੁਸੀਂ ਦੱਸਤਾ, ਮੈਂ ਤਾਂ
ਬਾਅਦ ਚ ਯਾਦ ਆਇਆ।
ਹਾਏ ਹਾਏ।
ਹਾਏ ਹਾਏ।
ਮੈਂ ਤਾਂ ਹੱਥ ਧੋ ਕੇ ਆਵਾਂ।
ਮੈਂ
ਉਹ ਆ ਜਾ, ਆ ਜਾ। ਆਈ
ਕੋੜ ਕੇ ਬੜੀ ਐਲਰਜੀ।
ਇਹਨੂੰ ਸ਼ੰਮੀ, ਇਹਨੂੰ ਸੁੱਟ ਦੇ ਬਾਹਰ।
ਆ ਜਾ, ਆ ਜਾ।
ਸੁੱਟ ਦੇ ਬਾਹਰ। ਸੁੱਟ ਦੇ, ਆ ਨਾ ਖਾਈਂ, ਇਹਨੂੰ ਕਾਵਾਂ ਚਿੜੀਆਂ ਨੂੰ ਪਾ ਦੇ, ਸੁੱਟ ਦੇ, ਸੁੱਟ ਦੇ। ਇਹ ਨਾ ਖਾਈਂ। ਜਾ ਸੁੱਟ ਦੇ। ਲਿਆ ਮੈਨੂੰ ਫੜਾ, ਮੈਂ ਹੀ ਸੁੱਟ ਦਿੰਦਾ, ਰਹਿਣ ਦੇ।
ਇਹ ਚੱਕਰ ਕੀ ਆ? ਛਿਪਕਲੀ ਲੱਗੀ ਸੀ ਇਹ ਚੌਲਾਂ ਤੇ, ਤੇ ਪਹਿਲੇ ਕਿਉਂ ਨਹੀਂ ਦੱਸਿਆ? ਇਹ ਚੌਲ ਤੇ ਮੈਂ ਆਪਣੇ ਵਾਸਤੇ ਤੇ ਦੀਦੀ ਲਈ ਪਾਏ ਸੀ। ਉਹ ਤੇ ਬਾਅਦ ਚ ਦੀਦੀ ਦੇ ਕਹਿਣ ਤੇ ਮੈਂ ਇਹਨਾਂ ਨੂੰ ਦੇ ਗਈ ਆ ਚੌਲ। ਇਹਦਾ ਮਤਲਬ ਚੌਲਾਂ 'ਚ ਕੁਝ ਹੈਗਾ ਸੀ। ਕੁਝ ਤੇ ਦਾਲ 'ਚ ਕਾਲਾ ਆ।
ਕੀ ਹੋ ਗਿਆ ਸ਼ੰਮੀ? ਕਿੱਥੇ ਗਏ ਸਾਰੇ?
ਦੀਦੀ, ਭਾਜੀ ਉਧਰੋਂ ਭੱਜ ਕੇ ਆਏ ਆ, ਉਹਨਾਂ ਨੇ ਚੌਲ ਇਹਨਾਂ ਦੇ ਹੱਥੋਂ ਖੋਹ ਲਏ ਆ, ਇਹਨਾਂ ਨੂੰ ਖਾਣ ਨਹੀਂ ਦਿੱਤੇ।
ਖੋਹ ਲਏ ਆ?
ਮੰਮੀ ਨੂੰ ਤੇ ਗੁਰਪ੍ਰੀਤ ਨੂੰ। ਉੱਤੋਂ ਕਹਿੰਦੇ ਛਿਪਕਲੀ ਡਿੱਗੀ ਸੀ ਚੌਲਾਂ 'ਚ ਤੇ ਮੈਂ ਤਾਂ ਨਹੀਂ ਇਹਨਾਂ ਨੂੰ ਖਾਣ ਦੇਣ ਡਿਆ। ਦੀਦੀ, ਤੁਹਾਨੂੰ ਪਤਾ, ਉਹ ਚੌਲ ਮੈਂ ਤੁਹਾਡੇ ਵਾਸਤੇ ਤੇ ਆਪਣੇ ਵਾਸਤੇ ਪਾਏ ਸੀ।
ਹਾਂ।
ਉਹ ਤੇ ਮੈਨੂੰ ਤੁਸੀਂ ਕਿਹਾ ਵੀ ਉਹਨਾਂ ਨੂੰ ਦੇ ਆ, ਤੇ ਮੈਂ ਚੁੱਕ ਕੇ ਉਹਨਾਂ ਨੂੰ ਦੇ ਆਈ। ਜੇ ਛਿਪਕਲੀ ਵਾਲੀ ਗੱਲ ਸੱਚ ਵੀ ਆ, ਤੇ ਫਿਰ ਸਾਨੂੰ ਕਿਉਂ ਨਹੀਂ ਦੱਸਿਆ ਵੀ ਇਹ 'ਚ ਛਿਪਕਲੀ ਆ ਤੇ ਤੁਸੀਂ ਕਿਸੇ ਨੂੰ ਵੀ ਨਾ ਦਿਓ? ਪਹਿਲੇ ਤਾਂ ਅਸੀਂ ਖਾਣ ਲੱਗੀਆਂ ਸੀ।
ਸ਼ੰਮੀ, ਤੇਰਾ ਮਤਲਬ ਕੀ ਕਹਿਣ ਦਾ ਕਿ ਕੁਛ ਪਾਇਆ ਹੋਊਗਾ ਉਹ 'ਚ?
ਮੇਰਾ ਮਤਲਬ ਇਹ ਬਿਲਕੁਲ, 100% ਇਹਨਾਂ ਨੇ ਚੌਲਾਂ 'ਚ ਕੁਝ ਮਿਲਾਇਆ ਸੀ, ਪੱਕੀ ਗੱਲ ਆ। ਇਹਨਾਂ ਨੂੰ ਇਹ ਸੀ ਕਿ ਚੌਲ ਇਹਨਾਂ ਦੋਵਾਂ ਨੇ ਪਹਿਲੇ ਆਪਣੇ ਵਾਸਤੇ ਪਾਉਣੇ ਆ ਤੇ ਦੋਵੇਂ ਖਾਣਗੀਆਂ, ਤੇ ਬਾਅਦ ਵਿੱਚ ਅਸੀਂ ਉਹ ਪਲੇਟਾਂ ਚੁੱਕ ਕੇ ਇਹਨਾਂ ਨੂੰ ਦੇ ਦਿੱਤੀਆਂ। ਪਰ ਭਾਜੀ ਨੂੰ ਨਹੀਂ ਇਹ ਪਤਾ ਵੀ ਮੈਂ ਉਹਨਾਂ ਨੂੰ ਪਹਿਲੇ ਚੌਲ ਦਊਂਗੀ, ਆਪ ਬਾਅਦ 'ਚ ਖਾਊਂਗੀ।
ਪਰ ਸ਼ੰਮੀ, ਇਹ ਇੰਨਾ ਵੀ ਗਿਰ ਸਕਦੇ ਆ?
ਦੀਦੀ।
ਕਿ ਮਾਰਨ ਤੱਕ ਆ ਗਏ ਆ ਸਾਨੂੰ?
ਸਾਡੀ ਜਾਨ ਨੂੰ ਇੱਥੇ ਖਤਰਾ ਆ। ਅੱਜ ਮੈਨੂੰ ਪੱਕਾ ਹੋ ਗਿਆ ਵਾ, ਅਸੀਂ ਸੇਫ ਨਹੀਂ ਹੈਗੇ ਇੱਥੇ। ਪੱਕਾ ਭਾਜੀ ਦੀ ਕੋਈ ਚਾਲ ਸੀ, ਸਾਡੇ ਚੌਲਾਂ 'ਚ ਹੀ ਕੁਝ ਮਿਲਾਇਆ ਸੀ ਉਹਨਾਂ ਨੇ।
ਹਾਂ ਸ਼ੰਮੀ, ਇਹਦੇ ਆਹ ਕੁਛ ਵੇਖ ਕੇ ਤੇ ਪੱਕਾ ਮੈਨੂੰ ਵੀ ਯਕੀਨ ਹੋ ਗਿਆ ਵਾ ਵੀ ਕੁਛ ਤੇ ਹੈਗਾ ਹੀ, ਜਿਹੜਾ ਆਪਣੀ ਮਾਂ ਨੂੰ ਤੇ ਭੈਣ ਨੂੰ ਖਾਣ ਨਹੀਂ ਦਿੱਤੇ ਤੇ ਬਹਾਨਾ ਲਾਤਾ ਛਿਪਕਲੀ ਦਾ ਕਿ ਉਹ 'ਚ ਛਿਪਕਲੀ ਡਿੱਗ ਪਈ ਸੀ।
ਪਰ ਇਹਦੇ 'ਚ ਮੈਨੂੰ ਐਂ ਲੱਗਦਾ ਵਾ ਮੰਮੀ ਤੇ ਗੁਰਪ੍ਰੀਤ ਨੂੰ ਕੁਛ ਨਹੀਂ ਪਤਾ, ਕਿਉਂਕਿ ਉਹ ਤੇ ਆਰਾਮ ਨਾਲ ਚੌਲ ਖਾਣ ਲੱਗੀਆਂ ਸੀ।
ਸ਼ੰਮੀ, ਇਦਾਂ ਨਹੀਂ ਹੋ ਸਕਦਾ ਕਿ ਉਹਨੂੰ ਪਤਾ। ਹਾਂ, ਗੁਰਪ੍ਰੀਤ ਨੂੰ ਨਹੀਂ ਪਤਾ ਹੋ ਸਕਦਾ, ਪਰ ਮੰਮੀ ਨੂੰ, ਉਹਨਾਂ ਨੂੰ ਪੱਕਾ ਪਤਾ ਹੋਣਾ ਵਾ, ਕਿਉਂਕਿ ਇਹ ਹਰ ਕੰਮ ਮੰਮੀ ਦੇ ਕਹਿਣ ਤੇ ਹੀ ਕਰਦੇ ਆ ਤੇ ਉਹਨਾਂ ਨੂੰ ਪੁੱਛ ਕੇ ਕਰਦੇ ਆ।
ਸਹੀ ਕਹਿਣ ਡਏ ਹੋ ਤੁਸੀਂ, ਇਹਨਾਂ ਦੀ ਇੱਕ ਹੀ ਚਾਲ ਹੁੰਦੀ ਆ ਮਾਂ ਪੁੱਤਾਂ ਦੀ।
ਇਹਨਾਂ ਦੋਵਾਂ ਤੋਂ ਬਚ ਕੇ ਰਹਿਣਾ ਚਾਹੀਦਾ।
ਇਹ ਗੱਲ ਸੱਚ ਨਿਕਲੀ ਨਾ, ਇਹਨਾਂ ਨੂੰ ਹੁਣ ਨਹੀਂ ਛੱਡਣਾ ਹੈਗਾ ਆਪਾਂ, ਇਹਨਾਂ ਨੂੰ ਪੁਲਿਸ ਦੇ ਹਵਾਲੇ ਕਰਕੇ ਛੱਡਾਂਗੇ ਫਿਰ।
ਆਪਾਂ ਵੇਖਾਂਗੇ, ਪਰਖਾਂਗੇ ਕਿੱਥੋਂ? ਚੌਲ ਤੇ ਉਹ ਸੁੱਟ ਆਏ ਆ।
ਦੀਦੀ, ਪਰ ਅਸੀਂ ਕਿੱਦਾਂ ਪਤਾ ਲਾਵਾਂਗੇ ਕਿ ਚੌਲਾਂ 'ਚ ਕੁਝ ਹੈਗਾ ਹੀ ਕਿ ਨਹੀਂ ਹੈਗਾ? ਉਹ ਤੇ ਸਾਨੂੰ ਸ਼ੱਕ ਹੀ ਆ ਨਾ ਕਿ ਹੈਗਾ ਹੀ।
ਸ਼ੰਮੀ, ਤੂੰ ਨਾ ਹੁਣ ਸ਼ਾਂਤ ਰਹਿ। ਤੇਰੇ ਨਾਲ ਰਹਿ ਰਹਿ ਕੇ ਨਾ ਇੰਨੀਆਂ ਕੁ ਤੇ ਗੇਮਾਂ ਖੇਡਣੀਆਂ ਮੈਨੂੰ ਵੀ ਆ ਗਈਆਂ ਵਾ। ਹੁਣ ਨਾ ਤੂੰ ਫਿਕਰ ਨਾ ਕਰ, ਹੁਣ ਮੈਂ ਕਰੂੰਗੀ ਜੋ ਕਰਨਾ ਵਾ।
ਇੱਧਰ ਆ, ਮੈਂ ਤੈਨੂੰ ਦੱਸਾਂ ਆਪਾਂ ਕੀ ਕਰਨਾ ਵਾ। ਠੀਕ ਆ ਨਾ?
ਠੀਕ ਹੈ।
ਇਹਦੇ 'ਚ ਹੀ ਆਪਣਾ ਭਲਾ ਵਾ।
ਸਹੀ ਗੱਲ ਹੈ। ਆ ਤੁਹਾਡੀ ਗੱਲ ਨਾਲ ਬਿਲਕੁਲ ਐਗਰੀ ਹਾਂ ਮੈਂ।
ਵੇ ਇੱਧਰ ਆ ਵੇ ਜਰਾ ਕੁ।
ਆ ਗਿਆ ਮੰਮੀ।
ਆ ਗਿਆ, ਬਹਿ ਇੱਥੇ।
ਪੰਗਾ ਹੀ ਪਾਤਾ ਇਹਨਾਂ ਨੇ।
ਕਾਹਦਾ ਪੰਗਾ ਪਾਤਾ ਈ? ਮੇਰੀ ਗੱਲ ਸੁਣ, ਚੌਲ ਖਾਣ ਡਈ ਆ, ਮਸਾਂ ਤੇ ਉਹਨੇ ਬੜੇ ਪਿਆਰ ਨਾਲ ਮੈਨੂੰ ਰੋਟੀ ਦਿੱਤੀ, ਆ ਖਾ ਲਓ, ਤੇ ਉਹ ਵੀ ਤੂੰ ਹੱਥੋਂ ਖੋਹ ਕੇ ਸੁੱਟ ਆਇਆ।
ਆ ਖਾ ਲੈਂਦੇ ਫਿਰ, ਲੱਗ ਜਾਣਾ ਸੀ ਪਤਾ ਤੁਹਾਨੂੰ ਫਿਰ। ਉਹ ਚੌਲ ਤੁਹਾਡੇ ਵਾਸਤੇ ਨਹੀਂ, ਉਹ ਚੌਲ ਉਹੀ ਜਿਹਦੇ ਚ ਮੈਂ ਜ਼ਹਿਰ ਪਾਇਆ ਸੀ ਉਹਨਾਂ ਵਾਸਤੇ।
ਹਾਂ, ਹਾਏ, ਉਹ ਚੌਲ ਸੀ?
ਹੋਰ ਕੀ।
ਵੇ ਮਰ ਜੇ, ਤੂੰ ਮਾਂ ਨੂੰ ਲੱਗਾ ਸੀ ਮਾਰਨ।
ਮੈਂ ਕਿਉਂ ਮਰ ਜਾਂ? ਉਹਨਾਂ ਦਾ ਬੇੜਾ ਗਰਕ ਹੋਇਆ ਸ਼ੰਮੀ ਦਾ। ਉਹ ਤੁਹਾਨੂੰ ਤੇ ਗੁਰਪ੍ਰੀਤ ਨੂੰ ਦੋਵਾਂ ਨੂੰ ਉਹ ਚੌਲ ਫੜਾ ਗਈ ਆ। ਖਾ ਲਓ।
ਜੇ ਬਿਮਾਰ ਗਏ, ਤੇਰੀ ਮਾਂ ਮਰ ਜਾਂਦੀ, ਤੇਰੀ ਭੈਣ ਮਰ ਜਾਂਦੀ, ਇੱਥੇ ਦੋ ਦੋ ਫੱਟੇ ਪਏ ਹੋਣੇ ਸੀ।
ਤੇ ਮੇਰਾ ਥੋੜਾ ਕਸੂਰ ਇਹ ਚ ਕੋਈ?
ਤੇ ਹੋਰ ਕਿਹਦਾ ਕਸੂਰ ਆ?
ਉਹ ਮੈਂ ਤੇ ਉਹਨਾਂ ਨੂੰ ਦਿੱਤੇ ਸੀ, ਵਿਮਲ ਨੂੰ ਤੇ ਸ਼ੰਮੀ ਨੂੰ। ਉਹਨਾਂ ਨੇ ਪਤਾ ਨਹੀਂ ਕੀ ਸਕੀਮ ਖੇਡੀ ਵੀ ਪਤਾ ਨਹੀਂ ਤੁਹਾਨੂੰ ਫੜਾ ਗਈਆਂ ਵਾ।
ਵਾਹ ਵੇ ਵਾਹਿਗੁਰੂ ਆ, ਤੇਰਾ ਧੰਨਵਾਦ ਹੀ, ਮੈਨੂੰ ਬਚਾਤਾ, ਨਹੀਂ ਤਾਂ ਹੁਣੇ ਮੈਨੂੰ ਪਿੱਟਣ ਵਾਲੇ ਇੱਥੇ ਬੈਠੇ ਹੋਣੇ ਸੀ।
ਮੈਂ ਤੇ ਆਪ ਪਰਮਾਤਮਾ ਦਾ ਸ਼ੁਕਰ ਕਰਦਾ ਕਿ ਮੈਂ ਉਹਨਾਂ ਦੇ ਕਮਰੇ 'ਚ ਚਲ ਗਿਆ ਤੇ ਮੈਂ ਵੇਖਿਆ ਤੇ ਚੌਲ ਨਹੀਂ ਖਾਣ ਡੀਆਂ। ਮੈਂ ਕਿਹਾ, ਤੁਸੀਂ ਚੌਲ ਖਾ ਲਏ ਆ? ਵਿਮਲ ਕਹਿੰਦੀ, ਨਹੀਂ, ਉਹ ਚੌਲ ਤੇ ਮੈਂ ਮੰਮੀ ਤੇ ਗੁਰਪ੍ਰੀਤ ਨੂੰ ਦੇ ਆਈ। ਮੈਂ ਤੇ ਭੂੰਡੇ ਪੈਰੀਂ ਉੱਥੋਂ ਭੱਜਾ ਵਾਂ।
ਵੇ ਪੁੱਤ, ਤੇਰੀ ਮਾਂ ਬਚ ਗਈ ਆ, ਨਹੀਂ ਤਾਂ ਹੁਣੇ ਤੂੰ ਵੈਣ ਪਾਉਂਦੇ ਹੋਣਾ ਸੀ, ਨੀ ਮਾਂ ਮੇਰੀ ਕੇ ਮੈਨੂੰ ਛੱਡ ਕੇ ਚਲੀ ਗਈ ਆ। ਇੰਨੀਆਂ ਚਲਾਕੀਆਂ ਪੁੱਤ ਤੁਹਾਨੂੰ ਕਿੰਨੇ ਦੱਸਣੀਆਂ ਸੀ। ਤੁਹਾਡੀ ਮਾਂ ਬਚ ਗਈ ਆ। ਧਿਆਨ ਨਾਲ, ਹੁਣ ਗਾਂਹ ਤੋਂ ਇਹ ਕੰਮ ਨਾ ਕਰੀਂ।
ਮੈਂ ਤਾਂ ਬੜੇ ਧਿਆਨ ਨਾਲ ਕੀਤਾ ਸੀ।
ਕੋਈ ਹੋਰ ਕੰਮ ਲੱਭੀਂ। ਵੇ, ਮੈਨੂੰ ਆਪਣੀ ਜਾਨ ਬੜੀ ਪਿਆਰੀ ਆ। ਜੇ ਮੈਂ ਮਰ ਗਈ ਪੁੱਤ।
ਮੰਮੀ, ਮੈਨੂੰ ਵੀ ਮੇਰੀ ਮਾਂ ਬੜੀ ਪਿਆਰੀ ਆ। ਮੈਂ ਤਾਂਹੀਓ ਤਾਂ ਉੱਥੋਂ ਉਸੇ ਵੇਲੇ ਸਾਰਾ ਛੱਡ ਕੇ ਭੱਜਾ ਹੀ ਆਇਆ ਤੁਹਾਨੂੰ।
ਪੁੱਤ, ਅੱਜ ਬਚ ਗਏ ਆਪਾਂ।
ਇੰਨਾ ਸ਼ੁਕਰ ਆ ਤੁਸੀਂ ਕਿਤੇ ਚੌਲ ਖਾ ਨਹੀਂ ਲਏ।
ਬਚ ਗਏ, ਬਚ ਗਏ ਪੁੱਤ, ਬਚ ਗਏ।